ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਿਬ ਹਾਂ ਮੈਂ Bhupinder Singh Bhaikhel. ਪਿੱਛੇ ਕੁਝ ਅਜਿਹੇ ਕੇਸ ਸਾਹਮਣੇ ਆਏ ਹਨ ਜਦ ਐਨ ਆਰ ਆਈ ਸਿੱਖਾਂ ਨੂੰ ਏਅਰਪੋਰਟ ਤੇ ਹੀ ਗ੍ਰਿਫਤਾਰ ਕਰਕੇ ਉੱਥੋਂ ਹੀ ਡੀਪੋਰਟ ਕਰ ਦਿੱਤਾ ਗਿਆ ਹੈ। ਲੇਕਿਨ ਡੀਪੋਰਟ ਹੋਣ ਵਾਲੇ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਸ ਦਾ ਕਸੂਰ ਕੀ ਹੈ। ਇੱਥੋਂ ਤੱਕ ਕਿ ਓ ਸੀ ਆਈ ਕਾਰਡ ਧਾਰਕਾਂ ਨੂੰ ਵੀ ਨਹੀਂ ਪਤਾ ਕਿ ਉਹਨਾਂ ਦੇ ਇਸ ਕਾਰਡ ਦਾ ਸਟੇਟਸ ਕੀ ਹੈ। ਆਏ ਤਾਂ ਉਹ ਆਪਣੀ ਜਨਮ ਭੂਮੀ ਦੇ ਚਾਅ 'ਚ ਸਨ, ਲੇਕਿਨ ਝੇਲਣਾ ਪਿਆ ਇੱਥੇ ਭਾਰਤੀ ਏਜੰਸੀਆਂ ਦਾ ਅਣਮਨੁੱਖੀ ਵਤੀਰਾ। ਕੀ ਕੋਈ ਅਣ-ਐਲਾਨੀ ਕਾਲੀ ਸੂਚੀ ਮੁੜ ਬਣਾ ਲਈ ਹੈ ਭਾਰਤ ਸਰਕਾਰ ਨੇ? ਇਸੇ ਸਵਾਲ ਤੇ ਚਰਚਾ ਕਰ ਰਹੇ ਹਾਂ ਇਸ ਵੀਡੀਓ ਵਿੱਚ। ਇਸ ਹਫਤੇ ਕੈਨੇਡੀਅਨ ਬ੍ਰਾਡਕਾਸਟਿੰਗ ਕੰਪਨੀ C B C ਨੇ ਇੱਕ ਇੰਟਰਵਿਊ ਪ੍ਰਕਾਸ਼ਿਤ ਕੀਤਾ ਹੈ। ਇਹ ਇੰਟਰਵਿਊ ਸਰਦਾਰ ਗੁਰਚਰਨ ਸਿੰਘ ਬਦਵੈਂਤ ਦਾ ਹੈ, ਜੋ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਨਾਮ ਦੇ ਇੱਕ ਹੈਲਥ ਚੈਰੀਟੇਬਲ ਸੰਸਥਾ ਦੇ ਚੇਅਰਮੈਨ ਹਨ। ਇੱਥੇ ਭਾਰਤ ਪੰਜਾਬ ਵਿੱਚ ਉਹ ਕਈ ਚੈਰੀਟੇਬਲ ਹਸਪਤਾਲ ਵੀ ਚਲਾਉਂਦੇ ਹਨ। ਉਹਨਾਂ ਮੁਤਾਬਕ ਨਵੇਂ ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਵਾਲੀ ਸਵੇਰ ਜਦ ਉਹ ਕੈਨੇਡਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਉਤਰੇ, ਉਹਨਾਂ ਨੂੰ ਭਾਰਤੀ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਬਿਨਾਂ ਕੋਈ ਕਾਰਨ ਦੱਸੇ ਇੱਕ ਕਮਰੇ ਵਿੱਚ ਬੰਦ ਕਰਕੇ ਤਾਲਾ ਲਾ ਦਿੱਤਾ। ਬਾਹਰ ਦੋ ਹਥਿਆਰਬੰਦ ਜਵਾਨ ਖੜੇ ਕਰ ਦਿੱਤੇ। ਆਖਿਰ ਛੱਤੀ ਘੰਟੇ ਦੀ ਕੈਦ ਮਗਰੋਂ ਉਹਨਾਂ ਨੂੰ ਵਾਪਸ ਕੈਨੇਡਾ ਡਿਪੋਰਟ ਕਰ ਦਿੱਤਾ ਗਿਆ। ਇਹਨਾਂ ਛੱਤੀ ਘੰਟਿਆਂ ਵਿੱਚ ਨਾ ਉਹਨਾਂ ਨੂੰ ਕੁਝ ਖਾਣ ਪੀਣ ਨੂੰ ਦਿੱਤਾ ਅਤੇ ਨਾ ਹੀ ਆਪਣੀ ਦਵਾਈ ਹੀ ਲੈਣ ਦਿੱਤੀ, ਜਦਕਿ ਹਾਲ ਹੀ ਵਿੱਚ ਉਹਨਾਂ ਦੀ ਦਿਲ ਦੀ ਬਾਈਪਾਸ ਸਰਜਰੀ ਹੋਈ ਹੈ ਅਤੇ ਉਮਰ ਨਾਲ ਸੰਬੰਧਿਤ ਕਈ ਹੋਰ ਪਰੇਸ਼ਾਨੀਆਂ ਵੀ ਉਹਨਾਂ ਨੂੰ ਹਨ। ਸਤੱਤਰ ਸਾਲ ਦੇ ਬਜ਼ੁਰਗ ਗੁਰਚਰਨ ਸਿੰਘ ਬਨਵੈਤ ਨੇ ਦੱਸਿਆ ਕਿ ਉਹ O C I, Overseas Citizen of India card holder ਹਨ, ਜਿਸ ਤਹਿਤ ਉਹ ਖੁੱਲ੍ਹੇ ਤੌਰ ਤੇ ਭਾਰਤ ਆ ਜਾ ਸਕਦੇ ਹਨ ਅਤੇ ਦਹਾਕਿਆਂ ਤੋਂ ਲਗਾਤਾਰ ਆ ਜਾ ਵੀ ਰਹੇ ਹਨ। ਪਹਿਲਾਂ ਕਦੇ ਵੀ ਉਹਨਾਂ ਨਾਲ ਇਸ ਤਰ੍ਹਾਂ ਦਾ ਸਲੂਕ ਨਹੀਂ ਸੀ ਹੋਇਆ। ਸੀ ਬੀ ਸੀ ਨੂੰ ਗੁਰਚਰਨ ਸਿੰਘ ਬਨਵੈਤ ਨੇ ਕਿਹਾ ਕਿ ਉਹ ਇਹ ਮਸਲਾ ਪ੍ਰੈਸ ਵਿੱਚ ਤਾਂ ਲੈ ਕੇ ਆਏ ਹਨ ਤਾਂ ਜੋ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਚੌਦਾਂ ਪੰਦਰਾਂ ਘੰਟੇ ਦੀ ਯਾਤਰਾ ਕਰਕੇ ਥੱਕੇ ਹਾਰੇ ਭਾਰਤ ਪਹੁੰਚੋ, ਅੱਗੇ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਤੁਸੀਂ ਬਲੈਕ ਲਿਸਟਡ ਹੋ ਤੇ ਡੱਕ ਲਿਆ ਜਾਵੇ, ਫਿਰ ਤੁਹਾਡੀ ਕੋਈ ਨਹੀਂ ਸੁਣਦਾ, ਉਹਨਾਂ ਨੇ ਤੁਹਾਨੂੰ ਜੇਲ੍ਹ ਵਿੱਚ ਪਾ ਦੇਣਾ ਹੈ ਤੇ ਤੁਸੀਂ ਗਏ। ਖਾਣਾ ਪੀਣਾ, ਦਵਾ ਦਾਰੂ ਵੀ ਨਹੀਂ ਲੈਣ ਦਿੰਦੇ, ਵਾਸ਼ਰੂਮ ਲਈ ਵੀ ਪਰੇਸ਼ਾਨ ਕੀਤਾ ਜਾਂਦਾ ਹੈ, ਸਰਦੀ ਤੋਂ ਬਚਣ ਲਈ ਵੀ ਕੁਝ ਨਹੀਂ ਦਿੱਤਾ ਜਾਂਦਾ, ਨਾ ਉਮਰ ਦਾ ਖਿਆਲ ਨਾ ਹੀ ਬਿਮਾਰੀ ਦੀ ਮਜਬੂਰੀ ਦਾ।
ਉਹਨਾਂ ਮੁਤਾਬਕ ਅੱਜ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਭਾਰਤ ਸਰਕਾਰ ਵੱਲੋਂ ਸਿੱਖਾਂ ਦੀ ਬਣਾਈ ਗਈ ਕਾਲੀ ਸੂਚੀ ਰੱਦ ਕਰ ਦਿੱਤੀ ਗਈ ਹੈ ਜਾਂ ਹੋਰ ਵੀ ਨਵੀਂ ਲਿਸਟ ਐਡ ਕਰ ਲਈ ਗਈ ਹੈ ਅਤੇ ਉਸ ਵਿੱਚ ਕੌਣ-ਕੌਣ ਸ਼ਾਮਿਲ ਹੈ, ਕਿਸੇ ਨੂੰ ਕੁਝ ਵੀ ਸਪਸ਼ਟ ਨਹੀਂ। ਆਪਣੇ ਡਿਪੋਰਟੇਸ਼ਨ ਦੇ ਕਾਰਨ ਬਾਰੇ ਦੱਸਦੇ ਹੋਏ ਸਰਦਾਰ ਗੁਰਚਰਨ ਸਿੰਘ ਨੇ ਮੰਨਿਆ ਕਿ ਉੱਨੀ ਸੌ ਛਿਆਸੀ ਏਅਰ ਇੰਡੀਆ ਬੰਬ ਕਾਂਡ ਵਿੱਚ ਉਹ ਗ੍ਰਿਫਤਾਰ ਹੋਏ ਸੀ, ਲੇਕਿਨ ਉਸ ਕੇਸ ਵਿੱਚੋਂ ਉਹ ਬਰੀ ਹੋ ਚੁੱਕੇ ਸਨ। ਉਸ ਤੋਂ ਬਾਅਦ ਉਹ ਪਿਛਲੇ ਦੋ ਦਹਾਕਿਆਂ ਤੋਂ ਲਗਾਤਾਰ ਭਾਰਤ ਆ ਰਹੇ ਹਨ, ਇਸ ਲਈ ਇਹ ਕਾਰਨ ਨਹੀਂ ਹੋ ਸਕਦਾ। ਹਾਂ, ਮੈਨੂੰ ਇੱਕ ਅਧਿਕਾਰੀ ਨੇ ਖਾਲਿਸਤਾਨੀ ਕਹਿ ਕੇ ਪੁਕਾਰਿਆ। ਜਲੰਧਰ ਤੋਂ ਛਪਣ ਵਾਲੀ ਪੰਜਾਬ ਕੇਸਰੀ ਨੇ ਵੀ ਲਿਖਿਆ ਹੈ, ਕੈਨੇਡਾ ਕੇ ਸਮਾਜ ਸੇਵੀ ਕੀ ਅਸਲੀਅਤ ਸਾਹਮਣੇ ਆਈ, ਸਮਾਜ ਸੇਵੀ ਨਿਕਲਾ ਖਾਲਿਸਤਾਨੀ ਸਮਰਥਕ। ਇਹ ਅਖਬਾਰ ਬਨਵੈਤ ਦੀਆਂ ਫੇਸਬੁੱਕ ਪੋਸਟਾਂ ਦਾ ਹਵਾਲਾ ਦੇ ਕੇ ਉਸ ਨੂੰ ਖਾਲਿਸਤਾਨੀ ਸਾਬਤ ਕਰ ਰਿਹਾ ਹੈ। ਸੀਬੀਸੀ ਨੇ ਗੁਰਚਰਨ ਸਿੰਘ ਬਨਵੈਤ ਦੇ ਇਸ ਬਿਆਨ ਨੂੰ ਲੈ ਕੇ ਭਾਰਤੀ ਹਾਈ ਕਮਿਸ਼ਨ ਅਤੇ ਭਾਰਤ ਸਰਕਾਰ ਨਾਲ ਫੋਨ ਤੇ ਈਮੇਲ ਰਾਹੀਂ ਤਾਲਮੇਲ ਕੀਤਾ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ, ਬਲਕਿ ਭਾਰਤ ਸਰਕਾਰ ਨੇ ਇਸ ਮਸਲੇ ਤੇ ਕਿਸੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਗਲੋਬਲ ਅਫੇਅਰਸ ਕੈਨੇਡਾ ਨੇ ਆਪਣੇ ਈਮੇਲ ਜਵਾਬ ਵਿੱਚ ਅਜਿਹੇ ਮਸਲੇ ਵਿੱਚ ਦਖਲ ਦੇਣ ਤੋਂ ਇਨਕਾਰ ਕਰਦੇ ਹੋਏ ਸਪਸ਼ਟ ਕੀਤਾ ਹੈ ਕਿ ਹਰੇਕ ਮੁਲਕ ਨੂੰ ਹੱਕ ਹੈ ਕਿ ਉਹ ਜਿਸ ਨੂੰ ਚਾਹੇ ਮੁਲਕ ਵਿੱਚ ਵੜਨ ਦੇਵੇ, ਜਿਸ ਨੂੰ ਚਾਹੇ ਮਨਾ ਕਰ ਦੇਵੇ। ਲੇਕਿਨ ਸੀਬੀਸੀ ਨਾਲ ਗੱਲਬਾਤ ਕਰਦੇ ਹੋਏ ਵੈਨਕੂਵਰ ਆਧਾਰਿਤ ਇਮੀਗ੍ਰੇਸ਼ਨ ਵਕੀਲ ਰਮਨ ਸੋਹੀ ਨੇ ਕਿਹਾ ਕਿ ਭਾਰਤ ਸਰਕਾਰ ਨੇ ਸਰਕਾਰੀ ਨੀਤੀਆਂ ਦੀ ਆਲੋਚਨਾ ਕਰਨ ਵਾਲੇ ਜਾਂ ਖਾਲਿਸਤਾਨ ਵਰਗੀਆਂ ਲਹਿਰਾਂ ਨਾਲ ਸੰਬੰਧ ਰੱਖਣ ਵਾਲੇ ਵਿਅਕਤੀਆਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਹੋਇਆ ਹੈ। ਉਹਨਾਂ ਕਿਹਾ, ਭਾਰਤ ਸਰਕਾਰ ਕੋਲ ਬਾਹਰ ਲੋਕਾਂ ਦੀ ਨਿਗਰਾਨੀ ਕਰਨ ਦੇ ਪੂਰੇ ਸਾਧਨ ਹਨ ਅਤੇ ਉਹ ਇਨ੍ਹਾਂ ਸਾਧਨਾਂ ਦੀ ਪੂਰੀ ਤਾਕਤ ਨਾਲ ਵਰਤੋਂ ਕਰ ਰਹੇ ਹਨ। ਸੋਹੀ ਨੇ ਕਿਹਾ ਕਿ ਭਾਰਤ ਬਲੈਕ ਲਿਸਟ ਕੀਤੇ ਵਿਅਕਤੀਆਂ ਨੂੰ ਸੂਚਿਤ ਨਹੀਂ ਕਰਦਾ ਅਤੇ ਅਕਸਰ ਉਹਨਾਂ ਨੂੰ ਕੋਈ ਕਾਰਨ ਵੀ ਨਹੀਂ ਦੱਸਦਾ। ਸੋਹੀ ਨੇ ਸਪਸ਼ਟ ਕੀਤਾ, ਉਹ ਤੁਰੰਤ ਤੁਹਾਡੇ ਦਾਖਲੇ ਤੋਂ ਇਨਕਾਰ ਕਰ ਸਕਦੇ ਹਨ, ਉਹ ਤੁਹਾਨੂੰ ਹਿਰਾਸਤ ਵਿੱਚ ਲੈ ਸਕਦੇ ਹਨ, ਉਹ ਅਸਲ ਵਿੱਚ ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਸਕਦੇ ਹਨ। ਇਸੇ ਤਰ੍ਹਾਂ ਇੱਕ ਹੋਰ ਵਕੀਲ ਸਰਦਾਰ ਬਲਪ੍ਰੀਤ ਸਿੰਘ, ਜੋ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਕਾਨੂੰਨੀ ਸਲਾਹਕਾਰ ਅਤੇ ਬੁਲਾਰੇ ਵੀ ਹਨ, ਉਹਨਾਂ ਦੇ ਮੁਤਾਬਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਜੋ ਹੁਣ ਆਪਣਾ ਅਹੁਦਾ ਛੱਡ ਚੁੱਕੇ ਹਨ, ਵੱਲੋਂ ਦੋ ਹਜ਼ਾਰ ਤੇਈ ਵਿੱਚ ਕੈਨੇਡੀਅਨ ਸਿੱਖ ਕਾਰਕੁਨ ਸਰਦਾਰ ਹਰਦੀਪ ਸਿੰਘ ਨਿੱਜਰ ਦੇ ਕਤਲ ਵਿੱਚ ਭਾਰਤ ਸਰਕਾਰ ਦੀ ਸ਼ਮੂਲੀਅਤ ਦੇ ਦੋਸ਼ ਲਾਏ ਜਾਣ ਤੋਂ ਬਾਅਦ ਬਲੈਕ ਲਿਸਟ ਵਿੱਚ ਕੈਨੇਡੀਅਨਸ ਦੀ ਗਿਣਤੀ ਵਧ ਰਹੀ ਹੈ, ਜਿਸ ਕਰਕੇ ਇਹ ਡਰ ਵਧ ਰਿਹਾ ਹੈ ਕਿ ਪਤਾ ਨਹੀਂ ਭਾਰਤ ਆਉਣ ਵਾਲੇ ਕਿਸ ਐਨ ਆਰ ਆਈ ਨੂੰ ਕਿਸ ਵਜ੍ਹਾ ਕਰਕੇ ਅਣਚਿਤਵੀਆਂ ਪਰੇਸ਼ਾਨੀਆਂ ਤੋਂ ਲੰਘਣਾ ਪੈ ਜਾਏ।
ਪਹਿਲਾਂ ਵੀ ਅਜਿਹੇ ਵਰਤਾਰੇ ਸਾਹਮਣੇ ਆ ਚੁੱਕੇ ਹਨ। ਜ਼ਿਕਰਯੋਗ ਹੈ, ਕਿਸਾਨ ਅੰਦੋਲਨ ਵੇਲੇ ਲੰਗਰ ਦੀ ਸੇਵਾ ਕਰਨ ਦੇ ਜੁਰਮ ਵਿੱਚ ਅਮਰੀਕੀ Sikh ਅਰਬਪਤੀ ਦਰਸ਼ਨ ਸਿੰਘ ਧਾਲੀਵਾਲ ਅਤੇ ਅਮਰੀਕ ਸਿੰਘ ਨੂੰ ਦਿੱਲੀ ਏਅਰਪੋਰਟ ਤੇ ਪੰਜ ਘੰਟੇ ਤੱਕ ਨਜ਼ਰਬੰਦ ਰੱਖ ਕੇ ਵਾਪਸ ਅਮਰੀਕਾ ਭੇਜ ਦਿੱਤਾ ਗਿਆ ਸੀ। ਮਗਰੋਂ ਉਸੇ ਦਰਸ਼ਨ ਸਿੰਘ ਧਾਲੀਵਾਲ ਨੂੰ ਸਨਮਾਨ ਦੇਣ ਲਈ ਭਾਰਤ ਸਰਕਾਰ ਨੇ ਸੱਦਾ ਭੇਜਿਆ। ਇਸੇ ਤਰ੍ਹਾਂ ਦੋ ਹਜ਼ਾਰ ਬਾਈ ਵਿੱਚ ਇੱਕ ਅਮਰੀਕੀ Sikh ਪੱਤਰਕਾਰ ਅੰਗਦ ਸਿੰਘ ਨੂੰ ਵੀ ਦਿੱਲੀ ਏਅਰਪੋਰਟ ਤੋਂ ਹੀ ਵਾਪਸ ਡਿਪੋਰਟ ਕਰ ਦਿੱਤਾ ਗਿਆ ਸੀ। ਉਸ ਦਾ O C I card ਰੱਦ ਕਰ ਦਿੱਤਾ ਗਿਆ ਅਤੇ ਉਸ ਨੂੰ ਬਲੈਕ ਲਿਸਟ ਵੀ ਕਰ ਦਿੱਤਾ ਗਿਆ। ਕਾਰਨ ਇਹ ਸੀ ਕਿ ਭਾਰਤ ਦੇ ਨਵੇਂ ਮੁਸਲਿਮ ਵਿਰੋਧੀ ਨਾਗਰਿਕਤਾ ਕਾਨੂੰਨ ਬਾਰੇ ਬਣੀ ਦਸਤਾਵੇਜ਼ੀ ਫਿਲਮ ਬਰਨਿੰਗ ਇੰਡੀਆ ਦਾ ਉਹ ਸਹਾਇਕ ਪ੍ਰੋਡਿਊਸਰ ਸੀ। ਇਸ ਕਰਕੇ ਉਸ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ। ਹਾਲਾਂਕਿ ਇਸ ਫਿਲਮ ਨੂੰ ਵਾਈਸ ਅਵਾਰਡ ਵੀ ਮਿਲ ਚੁੱਕਿਆ ਹੈ, ਲੇਕਿਨ ਭਾਰਤ ਸਰਕਾਰ ਉਸ ਫਿਲਮ ਨੂੰ ਦੇਸ਼ ਨੂੰ ਬਦਨਾਮ ਕਰਨ ਵਾਲੀ ਰਾਸ਼ਟਰ ਵਿਰੋਧੀ ਪ੍ਰਾਪੋਗੰਡਾ ਮੰਨਦੀ ਹੈ। ਭਾਰਤ ਸਰਕਾਰ ਦੀ ਇਸ ਕਾਰਵਾਈ ਦੇ ਖਿਲਾਫ ਪੱਤਰਕਾਰ ਅੰਗਦ ਸਿੰਘ ਵੱਲੋਂ ਦਿੱਲੀ ਹਾਈ ਕੋਰਟ ਵਿੱਚ ਕੇਸ ਵੀ ਚੱਲ ਰਿਹਾ ਹੈ। ਇਹ ਚਿੰਤਾਜਨਕ ਹੈ ਕਿ ਭਾਰਤ ਅਜਿਹੇ ਹਥਕੰਡੇ ਅਪਣਾਉਣ ਤੇ ਉਤਰ ਆਇਆ ਹੈ। ਗਲੋਬਲ ਨਿਊਜ਼ ਦੁਆਰਾ ਦਸੰਬਰ ਦੋ ਹਜ਼ਾਰ ਚੌਵੀ ਦੌਰਾਨ ਕੀਤੀ ਜਾਂਚ ਵਿੱਚ ਖੁਲਾਸਾ ਕੀਤਾ ਗਿਆ ਸੀ ਕਿ ਭਾਰਤੀ ਪ੍ਰੌਕਸੀਆਂ ਦੇ ਏਜੰਟਾਂ ਨੇ Sikh ਕੈਨੇਡੀਅਨਸ ਨੂੰ ਵੀਜ਼ਾ ਪ੍ਰਾਪਤ ਕਰਨ ਲਈ ਇੱਕ ਹਲਫਨਾਮਾ ਦੇਣ ਲਈ ਕਿਹਾ ਸੀ, ਜਿਸ ਵਿੱਚ ਭਾਰਤ ਲਈ ਡੂੰਘੇ ਸਤਿਕਾਰ ਦਾ ਦਾਅਵਾ ਕੀਤਾ ਹੋਇਆ ਹੋਵੇ। ਸੀ ਬੀ ਸੀ ਨਿਊਜ਼ ਨੇ ਵੀ ਸੂਤਰਾਂ ਦੇ ਹਵਾਲੇ ਨਾਲ ਲਿਖਿਆ ਸੀ ਕਿ ਭਾਰਤੀ ਡਿਪਲੋਮੇਟਾਂ ਅਤੇ ਕਾਉਂਸਲਰ ਅਧਿਕਾਰੀਆਂ ਨੇ ਲੋਕਾਂ ਨੂੰ ਨਿਗਰਾਨੀ ਕਰਨ ਜਾਂ ਮੁਖਬਰ ਬਣਨ ਲਈ ਦਬਾਅ ਪਾਉਣ ਲਈ ਵੀਜ਼ਾ ਦੇਣ ਜਾਂ ਰੋਕਣ ਦੇ ਆਪਣੇ ਇਖਤਿਆਰ ਦੀ ਵਰਤੋਂ ਕੀਤੀ ਸੀ। ਭਾਰਤ ਵੱਲੋਂ ਕਿਸੇ ਕਾਲੀ ਸੂਚੀ ਦਾ ਐਲਾਨ ਨਾ ਕਰਕੇ ਜੋ ਨੀਤੀ ਅਪਣਾਈ ਜਾ ਰਹੀ ਹੈ, ਇਹ ਵਿਛਿਆ ਹੋਇਆ ਜਾਲ ਹੈ। ਕਿਸੇ ਨੂੰ ਨਹੀਂ ਪਤਾ ਕਿਸ ਦੇ ਖਿਲਾਫ ਕੀ ਚੱਲ ਰਿਹਾ ਹੈ। ਪਤਾ ਉਦੋਂ ਲੱਗਦਾ ਹੈ ਜਦ ਭਾਰਤ ਵਿੱਚ ਲੈਂਡ ਕਰਦੇ ਸਾਰ ਹੀ ਉਸ ਨੂੰ ਏਅਰਪੋਰਟ ਤੇ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਉਹ ਅਪਰਾਧੀ ਹੈ ਜਾਂ ਨਹੀਂ, ਜਾਂ ਕਿਸ ਕਿਸਮ ਦਾ ਅਪਰਾਧ ਹੈ, ਇਹ ਸਾਰਾ ਫੈਸਲਾ ਇੱਕ ਪੱਖੀ ਹੈ। ਇਸ ਦੌਰਾਨ ਹਿਰਾਸਤ ਵਿੱਚ ਲਏ ਗਏ ਬੰਦੇ ਨਾਲ ਜੋ ਵਿਹਾਰ ਕੀਤਾ ਜਾਂਦਾ ਹੈ, ਉਸ ਬਾਰੇ ਵੀ ਇਹੀ ਸੱਚ ਸਾਹਮਣੇ ਆਏ ਹਨ ਕਿ ਵਤੀਰਾ ਦੁਸ਼ਮਣਾਂ ਵਾਲਾ ਅਤੇ ਗੈਰ ਮਨੁੱਖੀ ਹੀ ਹੁੰਦਾ ਹੈ। ਇਸੇ ਗੈਰ ਮਨੁੱਖੀ ਵਤੀਰੇ ਤੇ ਚਿੰਤਾ ਪ੍ਰਗਟ ਕਰਦੇ ਹੋਏ ਚੰਡੀਗੜ੍ਹ ਸਥਿਤ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਦਾ ਕਹਿਣਾ ਹੈ ਕਿ ਸਿੱਖਾਂ ਲਈ ਤਰਾਸਦੀ ਇਹ ਹੈ ਕਿ ਭਾਰਤ ਵਿੱਚ ਅੱਜ ਕੋਈ ਵੀ ਅਜਿਹਾ Sikh ਲੀਡਰ ਨਹੀਂ ਜਾਂ ਸੰਸਥਾ ਨਹੀਂ ਹੈ ਜੋ ਭਾਰਤ ਸਰਕਾਰ ਨਾਲ ਅਜਿਹੇ ਮੁੱਦੇ ਉਠਾ ਸਕੇ, ਮਨੁੱਖੀ ਹੱਕਾਂ ਦੀ ਰਾਖੀ ਦੀ ਜਾਇਜ਼ ਪੈਰਵੀ ਕਰ ਸਕੇ ਅਤੇ ਜਿਸ ਦੀ ਗੱਲ ਸਰਕਾਰ ਸੁਣਨ ਨੂੰ ਤਿਆਰ ਹੋਵੇ।
ਇਸ ਖਲਾਅ ਦੇ ਚਲਦਿਆਂ ਡਰ ਅਤੇ ਸਹਿਮ ਦਾ ਮਾਹੌਲ ਹੋਰ ਵੀ ਜ਼ਿਆਦਾ ਵਧੇਗਾ। ਜ਼ਿਆਦਾਤਰ ਇਸ ਤਰ੍ਹਾਂ ਦੇ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਨੂੰ ਵਾਪਸ ਡਿਪੋਰਟ ਹੀ ਕੀਤਾ ਜਾਂਦਾ ਹੈ, ਯਾਨੀ ਉਹ ਕਿਸੇ ਵੀ ਕਾਨੂੰਨੀ ਕਾਰਵਾਈ ਲਈ ਭਾਰਤ ਵਿੱਚ ਲੋੜੀਂਦੇ ਨਹੀਂ ਹੁੰਦੇ। ਇਸ ਦੇ ਬਾਵਜੂਦ ਇਹਨਾਂ ਨਾਲ ਗੈਰ ਮਨੁੱਖੀ ਵਿਹਾਰ ਕੀਤਾ ਜਾਂਦਾ ਹੈ, ਜਿਸ ਦਾ ਅਸਰ ਦੇਸ਼ ਦੇ ਰਸੂਖ ਤੇ ਪੈ ਰਿਹਾ ਹੈ। ਇਸੇ ਤਰ੍ਹਾਂ ਕਿਸੇ ਅਣਘੋਸ਼ਿਤ ਲਿਸਟ ਦੇ ਆਧਾਰ ਤੇ ਐਨ ਆਰ ਆਈਜ਼ ਨੂੰ ਤੰਗ ਪਰੇਸ਼ਾਨ ਕੀਤਾ ਜਾਣਾ, ਵਿਚਾਰਧਾਰਕ ਵਖਰੇਵੇਂ ਕਰਕੇ ਉਹਨਾਂ ਨੂੰ ਉਹਨਾਂ ਦੀ ਜਨਮ ਭੂਮੀ ਤੋਂ ਮਹਿਰੂਮ ਕਰਨਾ, ਇਹ ਸਭ ਅਣਮਨੁੱਖੀ ਤੌਰ ਤਰੀਕੇ ਹਨ। ਕਾਰਨ ਕੁਝ ਵੀ ਹੋਣ, ਇਹਨਾਂ ਢੰਗ ਤਰੀਕਿਆਂ ਨਾਲ ਸਰਕਾਰ ਡਰ ਤੇ ਸਹਿਮ ਦਾ ਮਾਹੌਲ ਤਾਂ ਸਿਰਜ ਸਕਦੀ ਹੈ, ਸਿੱਖਾਂ ਦਾ ਦਿਲ ਨਹੀਂ ਜਿੱਤ ਸਕਦੀ। ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ। ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਨਾਲ ਲੱਗੀ ਘੰਟੀ ਨੂੰ ਵੀ ਕਲਿੱਕ ਕਰ ਦੇਣਾ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ। ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ। ਇਸੇ ਨਾਲ ਦਿਓ ਇਜਾਜ਼ਤ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।